ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਦੇ ਕੋਲੇ ਆਏ ਹਾਂ ਦੋਸਤੋ। ਨਾਰਮਲੀ ਸਾਰੇ ਵੀਰ ਜਾਣਦੇ ਹੋ, ਇਸ ਘਰੋਂ ਆਪਾਂ ਜਿਹੜੀ ਵੀਡੀਓ ਆ ਉਹ ਪਾਉਂਦੇ ਰਹੀਦਾ, ਠੀਕ ਆ। ਵੀਡੀਓ ਜਿਹੜੀ ਅਪਡੇਟ ਆਪਾਂ ਕਰਦੇ ਰਹੀਦਾ। ਤੇ ਅੱਜ 9 March ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੁਪਹਿਰ ਦਾ ਹੈਗਾ, 3 ਵਜੇ ਦਾ ਸਮਾਂ ਹੈ। ਪਸ਼ੂ ਜਿਹੜੇ ਆ ਦੋਸਤੋ, ਤੁਹਾਨੂੰ ਅੱਜ ਟੋਟਲ 6 ਮੱਝਾਂ ਝੋਟੀਆਂ ਦਿਖਾਵਾਂਗੇ। ਕੁਝ ਕੁ ਪਸ਼ੂ ਇਹਦੇ ਚੋਂ ਸੂਏ ਹੈਗੇ, ਤਿੰਨ ਕੁ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਤੇ ਤਿੰਨ ਕੁ ਬਿਲਕੁਲ ਹਜੇ ਰੈਡੀ ਆ, ਆਉਣ ਵਾਲੇ ਦਿਨਾਂ ਤੱਕ ਜਿਹੜਾ ਦੋਸਤੋ ਸੂਣਗੀਆਂ, ਠੀਕ ਆ, ਤਿਆਰੀ ਦੇ ਵਿੱਚ ਨੇ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਮਹਿਮੂਦਪੁਰਾ ਕਰਨੀ ਹੈਗੀ ਆ। ਅਮਰਕੋਟ ਅੱਡੇ ਤੋਂ ਜਿਹੜਾ ਦੋਸਤੋ ਤੁਸੀਂ ਲਹਿੰਦੇ ਵਾਲੇ ਪਾਸੇ ਨੂੰ ਮੁੜ ਜਾਣਾ ਹੈਗਾ। ਅੱਗੇ ਪਿੰਡ ਜਿਹੜਾ ਲਾਖਣਾ ਪਿੰਡ ਅੱਗੇ ਆ ਤੇ ਰਾਜੋਕੇ ਪਿੰਡ ਅੱਗੇ ਰਹਿ ਜਾਂਦਾ। ਕੋਈ 3 ਕਿਲੋਮੀਟਰ ਦੀ ਦੂਰੀ ਜਿਹੜੀ ਅਮਰਕੋਟ ਅੱਡੇ ਤੋਂ ਜਿਹੜੀ ਆ ਦੋਸਤੋ ਪਿੰਡ ਮਹਿਮੂਦਪੁਰੇ ਦੀ ਹੈਗੀ ਆ, ਠੀਕ ਆ। ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ, ਪ੍ਰੋਪਰ ਜਿਹੜੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ, ਠੀਕ ਆ। ਜਿਹੜਾ ਪਸ਼ੂ ਦੋਸਤੋ ਖਾਸ ਤੌਰ ਤੇ ਸੂਏ ਸਵਾਏ ਹੋਣਗੇ, ਉਹਨਾਂ ਦੀ ਦੋ ਟਾਈਮ ਦੀ ਬੇਸ਼ੱਕ ਚਵਾਈ ਕਰ ਲਿਓ, ਟਾਈਮ ਕੱਢ ਕੇ ਆ ਕੇ ਘਰੇ ਵਿਜ਼ਿਟ ਕਰਕੇ। ਜਿਹੜੇ ਪਸ਼ੂ ਹਜੇ ਗੱਭਣ ਨੇ, ਬਿਲਕੁਲ ਰੈਡੀ ਆ ਸੂਣ ਦੇ ਵਿੱਚ, ਉਹਨਾਂ ਨੂੰ ਤਿੱਪ ਕੇ ਥਣਾਂ ਦੀ ਜਿਹੜੀ ਚੈੱਕ ਪਾਸ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ ਵੀਰ ਗੁਰਵੰਤ ਦੇ ਨਾਲ, ਪੁੱਛਦੇ ਕੀ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ, ਸਭ ਠੀਕ ਠਾਕ ਆ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ ਹਾਂਜੀ।
ਅੱਜ ਗੁਰਵੰਤ ਭਾਈ ਪਸ਼ੂ ਆਪਣੇ ਕੋਲ ਮੱਝਾਂ ਝੋਟੀਆਂ ਦੇ ਵਿੱਚ 6 ਨਗ ਆ ਜੀ?
ਹਾਂਜੀ, 6 ਆ ਜੀ।
ਤੇ ਸੂਏ?
ਤਿੰਨ ਸੂਏ ਆ ਜੀ, ਤਿੰਨ ਗੱਭਣਾਂ ਜੀ।
ਤਿੰਨ ਗੱਭਣਾਂ, ਤਿੰਨ ਸੂਈਆਂ ਸਵਾਈਆਂ।
ਹਾਂਜੀ ਹਾਂਜੀ।
ਠੀਕ ਆ। ਤੇ ਮਾਲ ਵੀਰੇ ਪਿਛਲੀ ਵੀਡੀਓ 'ਚ ਵਧੀਆ ਨਿਕਲਿਆ, ਰਿਸਪੌਂਸ ਚੰਗਾ ਆ ਗਿਆ?
ਹਾਂਜੀ, ਵਧੀਆ ਵਿਕ ਗਿਆ ਜੀ।
ਚਲੋ।
ਹਾਂਜੀ।
ਤੇ ਹੁਣ ਵੀ ਮਾਲ ਜਿੰਨਾ ਵੀ ਹੈਗਾ ਆਪਣੇ ਕੋਲ, ਤਿੰਨ ਮੱਝਾਂ ਹੈ, ਇਹ ਤਾਂ ਚਲੋ ਸੂਈਆਂ ਨੇ, ਬਾਕੀ ਜਿਹੜੀਆਂ ਤਿੰਨ ਉਹ ਵੀ ਥੋੜੇ ਕੁ ਦਿਨਾਂ ਦੀਆਂ ਹੋਣਗੀਆਂ।
ਹਾਂਜੀ, ਤਿਆਰੀ ਜੀ ਜੀ। ਇਹ ਇੱਕ ਮੈਂ ਥੋੜੇ 15 ਦਿਨ ਲੈਂਦੀ ਹੈ, ਦੋ ਤਿਆਰੀ ਜੀ।
ਤਿਆਰੀ ਦੇ ਵਿੱਚ ਆ। ਠੀਕ ਆ।
ਹਾਂਜੀ।
ਇੱਕ ਮੱਝ ਦੀ ਤੁਸੀਂ ਦੱਸ ਪਾ ਰਹੇ ਸੀ ਵੀ ਸ਼ਾਮ ਨੂੰ ਆਉਣੀ ਹੈ, ਉਹ ਕਿਹੜੀ ਹੈ ਜੀ?
ਉਹ niliravi ਦੀ ਹੈ ਜੀ, ਬੂਰੀ niliravi ਦੀ।
ਆਉਣੀ ਹੈ ਸ਼ਾਮ ਨੂੰ?
ਹਾਂਜੀ, ਸ਼ਾਮ ਨੂੰ ਆਜੂਗੀ। ਉਹ ਲਈ ਹੈਗੀ ਪਰ ਹੁਣ ਲੇਟ ਹੋ ਗਏ, ਲਿਆਂਦੀ ਨਹੀਂ ਗੀ।
ਠੀਕ ਆ। ਤਿਆਰੀ ਦੇ ਵਿੱਚ ਆ, ਕਿੰਨੇ ਕੁ ਦਿਨ ਲੈ ਦੀ ਸੂਣ ਦੇ ਵਿੱਚ ਉਹ?
ਹਾਂਜੀ, ਉਹ ਹਫ਼ਤਾ ਕੁ ਲਊਗੀ।
ਹਫ਼ਤਾ ਕੁ ਲਊਗੀ।
ਹਾਂਜੀ,
niliravi ਦੀ ਮੈਂਹ ਜਿਹੜੀ ਦੋਸਤੋ ਇੱਕ ਅੱਡੇ ਦੇ ਬਿਲਕੁਲ ਟਿਕਾਣੇ ਦੇ ਘਰੇ ਆਉਣ ਵਾਲੀ ਹੈ, ਸ਼ਾਮ ਨੂੰ ਆ ਜਾਊਗੀ।
ਬੂਰੀ niliravi।
ਤੁਸੀਂ ਉਹ ਜਿਹੜਾ ਵੇਰਵਾ ਤਾਂ ਪਾ ਦਿੱਤਾ ਹੈ ਵੀ ਤੁਸੀਂ ਸ਼ਾਮ ਨੂੰ ਜਿਹੜੀ ਹੈਗੀ WhatsApp ਤੇ ਵੀਡੀਓ ਕਾਲ ਤੇ ਜਾਂ ਕਿਸੇ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ।
ਇੱਕ ਵੈੜ ਆਉਣੀ ਜੀ 35 35 ਕਿਲੋ ਵਾਲੀ।
ਹਾਂਜੀ, ਇੱਕ ਵੈੜ ਵੀ ਆਉਣੀ ਹੈ।
ਹਾਂਜੀ, 30 35 ਕਿਲੋ ਵਾਲੀ ਦੁੱਧ ਵਾਲੀ।
ਚਲੋ ਕੋਈ ਗੱਲ ਨਹੀਂ, ਉਹ ਜਿਵੇਂ ਜਿਵੇਂ ਭੈਣ ਭਰਾ ਕੋਈ ਰੱਖੇਗਾ ਚੁਆਇਸ। ਇੱਕ ਵੈੜ ਵੀ ਆਊਗੀ ਦੋਸਤੋ, ਕਿਸੇ ਵੀਰ ਨੇ ਵੈੜ ਖਰੀਦਣੀ ਆ ਸ਼ਾਮ ਨੂੰ, ਤੁਸੀਂ ਅੱਜ 9 March ਨੂੰ ਉਹ ਵੀ ਕੋਈ ਫੋਟੋ ਵੀਡੀਓ ਮੰਗਾ ਸਕਦੇ ਹੋ 5 ਵਜੇ ਤੋਂ ਬਾਅਦ, 4-5 ਵਜੇ ਤੋਂ ਬਾਅਦ।
ਛੇ ਪਸ਼ੂ ਹੁਣ ਤਿਆਰ ਹੈ ਮੌਕੇ।
ਗੁਰਵੰਤ ਵੀ ਪਹਿਲੇ ਨੰਬਰ ਤੇ ਮੱਝ ਚੰਗੇ ਖੁੱਲੇ ਪਿੰਡੇ ਦੀ ਆ, ਠੀਕ ਆ।
ਹਾਂਜੀ,
ਤੇ ਸੂਆ ਵੀਰ ਕਿੰਨਵਾਂ ਇਹ ਸੂਈ ਆ?
ਇਹ ਤੀਜਾ ਸੂਆ ਸੂਗੀ ਵੀਰ ਜੀ।
ਇਹ ਸੂਣਾ ਹਜੇ ਨੇ?
ਹਾਂਜੀ, ਇਹ ਸੂਣ ਵਾਲੀ।
ਠੀਕ ਆ। ਤੀਜਾ ਸੂਆ ਜਿਹੜਾ ਦੋਸਤੋ ਸੂਣਾ, ਇੱਕ ਵਾਰੀ ਗੱਲਬਾਤ ਆਪਾਂ ਬਾਅਦ ਚ ਕਰਾਂਗੇ, ਇੱਕ ਵਾਰੀ ਪ੍ਰੋਪਰ ਤੁਹਾਨੂੰ ਬਾਡੀ ਬਣਤਰ ਦਿਖਾ ਦਾਂ। ਚੰਗੇ ਖੁੱਲੇ ਪਿੰਡੇ ਦੀ ਆ। ਆਹ ਵੇਖੋ ਤੁਸੀਂ, ਵੱਡੇ ਪੱਲੇ ਦੀ ਮੈਂਹ ਆ। ਤੇ ਪੁੱਠਾ ਪਾਠਾ ਚੌੜਾਈ ਦੇ ਵਿੱਚ ਵੇਖੋ, ਬਾਕੀ ਹਵਾਨੇ ਦੀ ਬਣਤਰ ਵੇਖੋ, ਠੀਕ ਆ।
ਖੁੱਲੇ ਥਣ ਲੇਵੇ ਦੀ,
ਤੇ ਬਿਲਕੁਲ ਜਿਹੜਾ ਦੋਸਤੋ ਪਰਾਤ ਵਰਗਾ ਲੇਵਾ ਆਪਾਂ ਕਹਾਂਗੇ ਇਹਨੂੰ, ਪਰਾਤ ਵਰਗਾ ਲੇਵਾ ਹੈ ਮੱਝ ਦੇ ਲੱਗਾ।
ਖੁੱਲਾ ਲੇਵਾ ਲੱਗੋ।
ਤੇ ਸੂਆ ਤੀਜਾ ਸੂਣਾ ਤੇ ਤਕਰੀਬਨ ਜਿਹੜਾ ਮੰਜਾ ਡਹਿੰਦਾ, ਕਾਫੀ ਜ਼ਿਆਦਾ ਰਾਜੀ ਆ, ਸਿਹਤਮੰਦ ਪੂਰੀ ਮੱਝ ਆ ਤੇ ਚੰਗੇ ਮਿਲਕ ਦੀ ਆਸ ਹੈ। ਇਹੋ ਜਿਹੀ ਮੱਝ ਤੋਂ ਕੋਈ ਚੰਗੇ ਮਿਲਕ ਦੀ ਆਸ ਕੀਤੀ ਜਾ ਸਕਦੀ ਆ। ਤੇ ਗੁਰਵੰਤ ਭਾਈ, ਦਿਨ ਕਿੰਨੇ ਕੁ ਲੈ ਜੂਗੀ?
ਜਿਹੜਾ ਹਫ਼ਤੇ ਦੇ ਕਰੀਬ ਲੈ ਜੂ ਜੀ।
ਇੱਕ ਹਫ਼ਤੇ ਦੇ।
ਹਾਂਜੀ, ਬਣੀ ਹੋਈ ਮੈਂ ਫੁੱਲ ਪੂਰੀ ਅਜੇ, ਪਰ ਹਫ਼ਤਾ ਲੈ ਜੂ।
ਕੋਈ ਦੱਸਿਆ ਦੁੱਸਿਆ ਕੋਈ ਦੁੱਧ ਨਾਰਮਲ 12-14 ਲੀਟਰ ਤੱਕ ਤਾਂ?
ਹਾਂਜੀ, ਉਹ ਤਾਂ ਵੀਰ ਜੀ ਆਂਦੇ 15-16 ਕਿਲੋ ਦੁੱਧ ਦੇ ਥੱਲੇ ਅਸੀਂ ਚੋਇਆ ਜੀ।
ਠੀਕ ਹੈ ਜੀ,
ਹਾਂਜੀ
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ 15 ਕੁ ਲੀਟਰ ਵੀਰਾਂ ਦਾ ਵੀ ਅਗਲੇ ਘਰੋਂ ਜਿੱਥੋਂ ਆਪਾਂ ਪਸ਼ੂ ਕਈ ਨਾਲ ਲੈ ਲੈਂਦੇ ਆ, ਬੰਦੇ ਘਰ ਦੇ ਵੈਸੇ ਵੀ ਮਾਲਕ ਦੱਸ ਦਿੰਦੇ ਵੀ 15 ਕਿਲੋ ਜਾਂ 14 ਕਿਲੋ ਦੀ ਚਵਾਈ ਕੀਤੀ ਆ ਦੂਜੇ ਸੂਬੇ ਦੇ ਵਿੱਚ।
ਆਪਾਂ ਆਪਦੇ ਨੇੜੇ ਵਾਲੇ ਬੰਦੇ ਤੋਂ ਲਈ।
ਠੀਕ ਆ।
ਹਾਂਜੀ
ਤੇ ਗੁਰਵੰਤ ਭਾਈ, ਇਹਨੂੰ ਖੋਲ ਕੇ ਦਿਖਾਈਏ। ਠੀਕ ਆ। ਮੱਝ ਵੱਡੀ ਆ ਦੋਸਤੋ ਤੇ ਕੱਦ ਕਾਠੀ ਵੀ ਚਲੋ ਵੱਡਾ ਮੰਨ ਸਕਦੇ ਹੋ ਤੁਸੀਂ, ਵੱਡੇ ਕੱਦ ਕਾਠ ਦੇ ਵਿੱਚ ਮੱਝ ਆਉਂਦੀ ਆ ਤੇ ਬਿਲਕੁਲ ਹੈਲਦੀ ਆ, ਬਿਲਕੁਲ ਚੌੜਾਈ ਦੇ ਵਿੱਚ, ਵਜਨ ਦੇ ਵਿੱਚ ਐਕਸਟਰਾ ਆਰਡੀਨਰੀ ਜਿਹੜਾ ਦੋਸਤੋ ਹਾਈਟ ਲੈਂਥ ਦੀ ਆ, ਠੀਕ ਆ। ਤੇ ਪੁੱਠਾ ਤੁਸੀਂ ਚੈੱਕ ਕਰ ਸਕਦੇ ਹੋ, ਥਣ ਲੇਵਾ ਵੇਖ ਸਕਦੇ ਹੋ ਬਿਲਕੁਲ। ਆ ਵੇਖੋ ਜੀ, ਜੇਕਰ 4 ਕੁ ਦਿਨ ਦੱਸਿਆ ਨਾ ਸੂਣ ਦੇ ਵਿੱਚ,
ਹਾਂਜੀ, ਹਫ਼ਤੇ ਦੇ ਅੰਦਰ ਅੰਦਰ ਸੂਪੂਗੀ।
ਹਾਂ ਇੱਕ ਹਫ਼ਤਾ ਜੇਕਰ ਦੋਸਤੋ ਲੈ ਜਾਂਦੀ ਹੈ ਤੇ ਨਾਰਮਲੀ ਪਤਾ ਹੈਗਾ ਵੀ ਪਸ਼ੂ ਨੇ ਹੋਰ ਬਣਾ ਥਣਾ ਜਿਹੜਾ ਤਿਆਰ ਕਰਨਾ ਹੈਗਾ। ਆਹ ਕਰੋ ਚੈੱਕ ਜੀ,
ਕੈਮਰੇ ਦਾ ਕਰਕੇ ਡਰਦੀ,
ਠੀਕ ਆ। ਬਾਕੀ ਥਣਾ ਥੁਣਾ ਦੀ ਜਿਹੜੀ ਆ ਸਫਾਈ ਪੂਰੀ ਹੈਗੀ ਆ, ਠੀਕ ਆ, ਬਰਾਬਰ ਤੱਕ ਬਣੀ, ਠੀਕ ਆ।
ਕੈਮਰੇ ਦਾ ਕਰਕੇ ਡਰਦੀ, ਉਂਝ ਨਹੀਂ ਕੋਈ ਚੱਕਰ, ਉਹ ਉਂਝ ਕੋਈ ਡਰਨ ਵਾਲਾ।
ਵੱਡੀ ਮੈਂ ਆ। ਤੇ ਗੁਰਵੰਤ ਭਾਈ, ਲੈ ਦੇ ਕੀ ਕਰਦੇ ਇਹਦਾ ਕੀ ਹਿਸਾਬ ਕਿਤਾਬ ਚ?
ਇਹਦੀ ਡਿਮਾਂਡ ਵੀਰ ਜੀ ਮੰਗਣ ਨੂੰ ਤਾਂ ਭਾਵੇਂ 1.25 ਲੱਖ ਮੰਗ ਲਈਏ, ਪਰ 1,10,000 ਦੀ ਦੇ ਦਾਂਗੇ।
1 ਲੱਖ 10,
ਹਾਂ, ਜਿਹੜੀ ਲੈ ਦੇ 1,10,000 ਦੀ ਹੋ ਜੂ।
1 ਲੱਖ 10 ਦੇ, ਠੀਕ ਆ ਵੀਰੇ।
ਹਾਂਜੀ,
1,10,000 ਜਿਹੜੀ ਦੋਸਤੋ ਲੈ ਦੇ ਆ, ਠੀਕ ਆ। ਵੱਡੀ ਮੈਂ ਆ, ਪ੍ਰੋਪਰ ਤੁਸੀਂ ਜੇਕਰ ਦੇਖਣੀ ਆ ਤੇ ਘਰੇ ਇੱਕ ਵਾਰੀ ਵਿਜ਼ਿਟ ਕਰ ਲਿਓ, ਠੀਕ ਆ, ਬਿਲਕੁਲ ਤਸੱਲੀ ਹੋ ਜੂਗੀ ਮਨ ਨੂੰ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਜਿਹੜੀ ਆ ਝੋਟੀ ਦਿਖਾਉਣੇ ਆ। ਇਹ ਵੀ ਸੂਣ ਵਾਲੀ ਹੈ ਜੀ?
ਨਹੀਂ ਇਹ ਸੂਈ ਹੈ ਵੀਰ ਜੀ।
ਇਹ ਸੂਈ ਹੈ,
ਹਾਂਜੀ, ਦੂਜਾ ਸੂਆ ਸੂਈ ਝੋਟੀ।
ਠੀਕ ਹੈ। ਸੂਆ ਦੂਜਾ ਸੂਈ ਹੈ, ਝੋਟੀ ਹੈ ਦੋਸਤੋ, ਠੀਕ ਆ, ਨਵੀਂ ਝੋਟੀ ਆ।
ਹਾਂਜੀ,
ਤੇ ਟਾਈਮ ਕਿੰਨੇ ਕੁ ਦਿਨ ਹੋ ਗਏ ਨੂੰ ਸੂਈ ਨੂੰ?
ਇਹਨੂੰ 15 ਕੁ ਦਿਨ ਹੋਏ ਸੂਈ ਨੂੰ।
ਦਿਨ 15 ਹੋ ਗਏ ਆ। ਤੇ ਬੱਚਾ ਇਹਦੇ ਮਗਰ
ਹਾਂਜੀ, ਇਹਦੇ ਮਗਰ ਕੱਟੀ ਹੈ ਜੀ, ਆਵੇ ਪਿੱਛੇ। ਹਾਂਜੀ,
ਕੱਟੀ ਆ ਗਈ, ਠੀਕ ਆ। ਆ ਬੱਚਾ ਜਿਹੜਾ ਦੋਸਤੋ ਕੱਟੀ ਆ, ਠੀਕ ਆ, ਧਿਆਨ ਦੇ ਵਿੱਚ ਰੱਖ ਲਓ। ਤੇ ਦਿਨ 15 ਕੁ ਹੋ ਗਏ ਆ, ਠੀਕ ਆ। ਫੇਸ ਕੁਆਲਿਟੀ ਜ਼ਰੂਰ ਇੱਕ ਵਾਰੀ ਚੈੱਕ ਕਰ ਲਓ, ਆਹ ਫੇਸ ਕੁਆਲਿਟੀ ਆ,
ਕੱਟੀ ਬਹੁਤ ਸੋਹਣੀ ਹੋਈ।
ਠੀਕ ਆ। ਮਗਰ ਕੱਟੀ ਆ। ਕਈ ਵੀਰਾਂ ਦੀ ਇੱਛਾ ਹੁੰਦੀ ਆ ਵੀ ਪਸ਼ੂ ਖਰੀਦਣਾ, ਝੋਟੀ ਖਰੀਦਣੀ ਆ। ਇਹ ਲੋਹੀ ਦੇ ਵਿੱਚ ਆ ਗਈ ਨਾ ਜੀ?
ਹਾਂਜੀ, ਲੋਹੀ ਹੈ, ਠੰਡੀ ਧੀਰੀ ਬਹੁਤ ਆ, ਕੋਈ ਚੱਕਰ ਹੀ ਨਹੀਂ।
ਠੀਕ ਹੈ।
ਆ ਕਰੋ ਚੈੱਕ ਜੀ, ਠੀਕ ਆ। ਤੇ ਬਿਲਕੁਲ ਕੁੰਡੀ ਹੈਗੀ ਆ ਤੇ ਝੋਟੀ ਜਿਹੜੀ ਆ ਪੂਰੀ ਸ਼ਾਨਦਾਰ ਆ ਦੋਸਤੋ, ਇਹ ਵੀ ਦੂਜਾ ਸੂਆ ਸੂਈ ਆ। ਤੇ ਮਿਲਕਿੰਗ ਹੁਣ ਕਿੰਨੀ ਕੁ ਆਪਾਂ ਚੋ ਰਹੇ ਆ ਜੀ?
12 ਕਿਲੋ ਵੀਰ ਜੀ ਹੁਣ ਇਸ ਟਾਈਮ ਤੇ ਤਿਆਰ ਹੈ ਥੱਲੇ।
12 ਕਿਲੋ ਆ ਜੀ।
ਹਾਂਜੀ।
ਠੀਕ ਆ। ਤੇ ਗੁਰਵੰਤ ਭਾਈ ਖੁੱਲ੍ਹ ਕੇ ਵੀ ਦਿਖਾਈਏ। 12 ਕਿਲੋ ਦੀ ਜਿਹੜੀ ਦੋਸਤੋ ਚਵਾਈ ਕਰ ਸਕਦੇ ਜਾਂ 15ਵੇਂ ਦਿਨ ਦੇ ਵਿੱਚ ਆ, ਮਗਰ ਕੱਟੀ ਆ, ਚਵਾਈ ਚੰਗੀ ਲੱਗੀ ਆ ਵੀਰ ਕਹਿੰਦਾ, ਠੀਕ ਆ। 12 ਕਿਲੋ ਦੀ ਚਵਾਈ ਕੋਈ ਵੀਰ ਆਣ ਕੇ ਕਰ ਸਕਦਾ। ਬਾਕੀ ਆਹ ਥਣ ਲੇਵਾ ਵੇਖੋ ਜੀ।
ਹਾਂਜੀ।
ਹਾਂਜੀ। ਸੋ ਦੋਸਤੋ ਆਹ ਫੇਸ ਕੁਆਲਿਟੀ ਦੇਖੋ ਜੀ, ਠੀਕ ਆ। ਕੱਦ ਕਾਠੀ ਪੂਰਾ ਹੈਗਾ ਝੋਟੀ ਦਾ, ਠੀਕ ਆ। ਸ਼ੌਕੀਨੀ ਪੂਰੀ ਹੈਗੀ ਆ ਝੋਟੀ ਦੇ ਵਿੱਚ। ਬਾਕੀ ਹਵਾਨੇ ਦੀ ਜਿਹੜੀ ਬਣਤਰ ਚੌਰਸ ਲੇਵਾ ਤੁਸੀਂ ਜਿਹੜਾ ਵੇਖ ਕੇ ਚੈੱਕ ਕਰ ਸਕਦੇ ਹੋ। ਆ ਕਰੋ ਚੈੱਕ, ਠੀਕ ਆ। ਥਣ ਥੁਣ ਦੀ ਲੰਬਾਈ ਪੂਰਾ ਜਿਹੜਾ ਦੋਸਤੋ ਗੈਪ ਅੰਤਰ, ਹਰ ਇੱਕ ਚੀਜ਼ ਦੀ ਕੁਆਲਿਟੀ ਹੈਗੀ ਹੈ ਝੋਟੀ ਦੇ ਵਿੱਚ। ਤੇ ਲੋਹੀ ਦੇ ਵਿੱਚ ਆ ਜਾਂਦੀ ਹੈ, ਲੋਹੀ ਨਸਲ ਦੇ ਵਿੱਚ ਆ ਜਾਂਦੀ ਹੈ, ਠੀਕ ਆ। ਨਾਰਮਲੀ ਜਿਹੜੇ ਵੀਰ ਜਾਣਦੇ ਹੋ ਤਕਰੀਬਨ ਪਤਾ ਲੱਗ ਜਾਂਦਾ, ਠੀਕ ਹੈ।
ਪੂਰੀ ਜਾਤ ਪਾਤ ਹੈ ਜੀ।
ਤੇ ਮਗਰ ਬੱਚਾ ਜਿਹੜਾ ਕੱਟੀ ਹੈਗੀ ਆ, ਉਹ ਵੀ ਬਹੁਤੇ ਵੀਰਾਂ ਦੀ ਇੱਕ ਇੱਛਾ ਹੁੰਦੀ ਹੈ, ਡਿਮਾਂਡ ਹੁੰਦੀ ਹੈ ਵੀ ਜੇਕਰ ਝੋਟੀ ਆਪਾਂ ਲਈਏ ਤੇ ਮਗਰ ਕੱਟੀ ਵੀ ਹੋਣੀ ਚਾਹੀਦੀ ਆ, ਠੀਕ ਆ। ਇਹ ਤੁਸੀਂ ਜਿਹੜੀ ਆ ਖਰੀਦ ਸਕਦੇ ਹੋ ਬੇਸ਼ੱਕ। ਤੇ ਚਵਾਈ ਭਾਈ ਗੁਰਵੰਤ ਕਿਹੋ ਜਿਹੀ ਲੱਗੀ ਚੋਈ ਇੱਕ ਹੋਵੇ ਕਿ ਤੁਸੀਂ ਕੋਈ ਦੋ ਚਾਰ ਟਾਈਮ ਬਿਲਕੁਲ ਧਾਰ ਧੂਰ ਤੇ ਪੋਲੀ ਹੈ, ਠੀਕ ਆ।
ਹਾਂਜੀ, ਚੋਣ ਵਧੀਆ ਜੀ, ਐ ਇੱਕ ਨੰਬਰ ਹੈ ਜੀ। ਹਾਂਜੀ। ਹਾਂਜੀ।
ਤੇ ਇਹਦਾ ਕੀ ਲੈ ਦੇ ਕਰਦੇ ਆ?
ਇਹਦਾ ਵੀਰ ਜੀ ਡਿਮਾਂਡ 95,000 ਹੈ।
95।
ਹਾਂਜੀ।
ਬਾਕੀ ਛੋਟ ਛੱਪਾ ਤਾਂ ਕੋਈ ਫਿਕਸ ਨਹੀਂ ਹੈਗਾ ਹੁੰਦਾ ਸਾਰਿਆਂ ਦੇ ਵਿੱਚੋਂ, ਠੀਕ ਆ।
ਆਹੋ ਚੋ ਕੋਈ ਮਾਨਤਾਨ ਹੋ ਜਾਊਗਾ ਜੀ। ਹਾਂਜੀ।
95,000 ਜਿਹੜਾ ਦੋਸਤੋ ਆ ਮਾੜਾ ਖਿੱਕਿਓ ਜੇ ਆ ਕਰੋ ਚੈੱਕ ਜੀ, ਠੀਕ ਆ। ਇਹ 95,000 ਦੀ ਜਿਹੜੀ ਇਹਦੀ ਦੋਸਤੋ ਹਾਂ ਨਾ ਹੈ, ਲੈਣ ਦੇਣਾ 95,000। ਬਾਕੀ ਤੁਸੀਂ ਜਿਹੜੀ ਆ ਖਾਸ ਤੌਰ 'ਤੇ ਕਾਲ ਕਰ ਸਕਦੇ ਹੋ ਵੀ ਕਿੰਨਾ ਕੁ ਜਿਹੜਾ ਦੋਸਤੋ ਉੱਪਰ ਹੇਠਾਂ ਹੋਣਾ ਉਹ ਮੌਕੇ 'ਤੇ ਆ, ਠੀਕ ਹੈ। ਇੱਕ ਵਾਰੀ ਘਰੇ ਵਿਜ਼ਿਟ ਕਰਕੇ ਦੇਖ ਲਿਓ, ਉਸ ਤੋਂ ਬਾਅਦ ਜਿੰਨਾ ਵੀ ਹੋਣਾ ਹੇਠਾਂ ਉੱਪਰ ਹੋ ਜਾਊਗਾ, ਜਿੰਨੀ ਵੀ ਗੁੰਜਾਇਸ਼ ਹੋਵੇਗੀ। ਇਸ ਤੋਂ ਬਾਅਦ ਅਗਲੀ ਮੱਝ ਵੀ ਸੂਈ ਹੈ ਜੀ, ਸੂਣ ਵਾਲੀ ਹੈ।
ਨਹੀਂ, ਇਹ ਸੂਣ ਵਾਲੀ ਵੀਰ ਜੀ।
ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹ ਦੂਜਾ ਸੂਆ ਸੂ ਗਈ।
ਤੀਜਾ ਸੂਆ, ਤੀਜਾ ਕਿ ਦੂਜਾ?
ਦੂਜਾ ਜੀ।
ਦੂਜਾ ਸੂਆ ਜਿਹੜਾ ਦੋਸਤੋ ਸੂਣ ਦੇ ਵਿੱਚ ਰੈਡੀ ਆ।
ਹਾਂਜੀ।
ਦਿਨ ਕਿੰਨੇ ਕੁ ਲੈ ਜੂ ਜੀ?
ਇਹ ਢਿੱਲੇ ਜੁੱਸੇ ਜੇ ਝੋਟੀ ਪੂਰੀ।
ਬਿਲਕੁਲ ਜੀ।
ਹਾਂਜੀ। ਪਿੰਡਾ ਵੇਖੋ ਕਾਗਜ਼ ਵਰਗਾ।
ਚਮੜੀ ਚੁਮੜੀ ਬੜੀ ਪਤਲੀ ਹੈ।
ਹਾਂਜੀ।
ਮੈਂ ਚਮੜੀ ਬਹੁਤ ਪਤਲੀ ਦੀ।
ਹਾਂਜੀ, ਆਹ ਕਾਗਜ਼ ਵਰਗੇ ਪਿੰਡਾ ਹੈ।
ਠੀਕ ਹੈ। ਸੂਆ ਜਿਹੜਾ ਦੋਸਤੋ ਦੂਜਾ ਸੂਣ ਜਾ ਰਹੀ ਹੈ ਵੀਰ ਕਹਿੰਦਾ, ਠੀਕ ਹੈ। ਬਾਕੀ ਆਹ ਦੇਖੋ ਮੂੰਹ ਮੱਥਾ, ਠੀਕ ਹੈ।
ਸੂਏ ਦਾ ਵੀਰ ਜੀ ਫੇਸ ਤੋਂ ਪਤਾ ਲੱਗ ਜਾਂਦਾ ਡੰਗਰ ਦੀ।
ਹਾਂ, ਬਾਕੀ ਆਹ ਥਣਾਂ ਦੀ ਦੇਖੋ ਜੀ, ਠੀਕ ਹੈ। ਦਿਨ ਕਿੰਨੇ ਕੁ ਤਾਂ ਦੱਸਿਆ ਇਹਨੂੰ ਸੂਣ ਦੇ ਵਿੱਚ?
ਦਿਨ ਹਫਤਾ ਲੈ ਜੂ ਵੀਰ ਜੀ ਇਹ।
ਇੱਕ ਹਫਤਾ ਲੈ ਜੂਗੀ, ਠੀਕ ਹੈ।
ਹਾਂਜੀ।
ਹਫਤਾ ਲੈ ਜੂਗੀ ਦੋਸਤੋ ਸਮਾਂ। ਤੇ ਬਿਲਕੁਲ ਤਿਆਰੀ ਦੇ ਵਿੱਚ ਹੀ ਪਹਿਲਾਂ ਹੀ ਆਪਾਂ ਜ਼ਿਕਰ ਕਰਤਾ ਸੀ ਵੀ ਤਿੰਨ ਪਸ਼ੂ ਬਿਲਕੁਲ ਰੈਡੀ ਆ ਜਿਹੜੇ ਸੂਏ ਨੇ, ਤਾਂ ਤਿੰਨ ਬਿਲਕੁਲ ਰੈਡੀ ਨੇ ਜਿਹੜੇ ਹਫਤੇ ਤੱਕ ਸੂਣ ਦੇ ਵਿੱਚ ਰੈਡੀ ਆ, ਠੀਕ ਹੈ। ਤੇ ਇਹਨੂੰ ਵੀ ਖੋਲ ਵੀਰ।
ਮੱਝਾਂ ਜਿਹੜੀਆਂ ਦੋਸਤੋ ਹਰ ਟਾਈਮ ਅਵੇਲੇਬਲ ਹੁੰਦੀਆਂ ਨੇ, ਤਕਰੀਬਨ 8-7 ਪਸ਼ੂ ਜਿਹੜੇ ਹੈਗੇ ਆ ਨਾਰਮਲੀ ਇਸ ਘਰੇ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ 2-4 ਦਿਨਾਂ ਬਾਅਦ ਹੀ, ਤੇ ਪਸ਼ੂ ਜਿਹੜੀ ਅਵੇਲੇਬਿਲਟੀ ਹੁੰਦੀ ਆ, ਠੀਕ ਆ। ਸਮੇਂ ਸਮੇਂ ਦੇ ਨਾਲ ਤੁਸੀਂ ਇਹਦਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਆਹ ਕਰੋ ਚੈੱਕ ਜੀ, ਠੀਕ ਆ। ਕੱਦ ਕਾਠ ਹੀ ਵੱਡਾ ਹੈਗਾ, ਠੀਕ ਆ। ਕਈ ਵਾਰ ਵੀਰਾਂ ਨੇ ਫੋਨ ਕਰਨਾ ਹੁੰਦਾ ਵੀ ਕੱਦ ਕਾਠ ਦਾ ਜਿਹੜਾ ਨਾਰਮਲ ਕਈ ਵਾਰ ਨਹੀਂ ਜੱਜਮੈਂਟ ਹੁੰਦੀ ਗੀ ਵੀਡੀਓ ਦੇ ਵਿੱਚ ਵੀ, ਪਰ ਕੱਦ ਕਾਠ ਜਿਹੜਾ ਉੱਚਾ ਕੱਦ ਕਾਠ ਹੈਗਾ, ਠੀਕ ਹੈ। ਤੇ ਆਹ ਕਰੋ ਚੈੱਕ ਵੀ,
ਬਹੁਤ ਠੰਡੀ ਧੀਰੀ ਹੈ।
ਠੀਕ ਹੈ ਜੀ। ਬਾਕੀ ਤਿੱਪਣ ਤੁੱਪਣ ਵਧੀਆ ਸੀ, ਇੱਕ ਨੰਬਰ।
ਹਾਂਜੀ, ਟਿੱਪਣਾ ਵਧੀਆ ਆਈ ਜੀ, ਇੱਕ ਨੰਬਰ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ। ਆ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਈ ਹੈ ਦੋਸਤੋ, ਤੀਜੇ ਨੰਬਰ ਤੇ ਆ, ਵੇਰਵਾ ਪਾ ਕੇ ਗੱਲਬਾਤ ਕਰ ਲਿਓ, ਠੀਕ ਆ। ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਤੀ ਆ। ਤੇ ਗੁਰਵੰਤ, ਮੁੱਲ ਵੀਰੇ ਕੀ ਲੈ ਦੇ ਕੀ ਕਰਦੇ ਦਾ?
ਇਹਦਾ ਮੁੱਲ ਵੀ ਜੀ ਸਹੀ ਜਿਹੜਾ ਮੁੱਲ 85,000 ਹੈ।
85,000।
ਹਾਂਜੀ
ਠੀਕ ਆ, 85,000 ਜਿਹੜਾ ਦੋਸਤੋ ਇਸ ਮੱਝ ਦਾ ਜਿਹੜਾ ਮੁੱਲ ਆ, ਠੀਕ ਆ।
ਹਾਂਜੀ। ਹਿਸਾਬ ਨਾਲ ਮੁੱਲ ਘੱਟ ਕੀਤੇ ਆ ਤੇਜ਼ੀ ਦੇ ਹਿਸਾਬ ਨਾਲ।
ਤੇ ਬਿਲਕੁਲ ਚਲੋ ਤੇਜ਼ੀ ਵੀ ਹੈਗੀ ਆ, ਬਾਕੀ ਮੁੱਲ ਵੀ ਜੈਨੂਅਨ ਆ, ਉਸ ਹਿਸਾਬ ਨਾਲ ਰਲਦੇ ਮਿਲਦੇ ਆ। ਜੇਕਰ ਕੋਈ ਵੀਰ ਇੱਥੇ ਆਣ ਕੇ ਪਸ਼ੂ ਦੇਖਦਾ ਤੇ ਦੋਸਤੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਪਸ਼ੂ ਦੇ ਹਿਸਾਬ ਦੇ ਨਾਲ ਜਿਹੜੇ ਮੁੱਲ ਹੈਗੇ ਆ ਓਵਰਆਲ ਜਿੰਨੇ ਵੀ ਆ। ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤੇ ਇੰਨੀ ਤੇਜ਼ੀ ਦੇ ਵਿੱਚ ਵੀ ਜੇਕਰ ਪਸ਼ੂ ਆ 85 ਹੈ ਜਾਂ 65 ਜਾਂ 70 72 ਦਾ ਪਸ਼ੂ ਮਿਲਦਾ ਤੇ 10,000 12,000 14,000 ਪਸ਼ੂ ਨਾਰਮਲੀ ਵੱਧ ਮਿਲਦਾ ਪਿਆ ਹਰ ਇੱਕ ਕਿੱਲੇ ਦੇ ਉੱਪਰ, ਕਿਉਂਕਿ ਅੱਗੋਂ ਵੀ ਪਸ਼ੂ ਜਿਹੜਾ ਕਿਸੇ ਕੋਲ ਖਰੀਦਣਾ ਹੁੰਦਾ ਵਪਾਰੀ ਵੀਰ ਨੇ ਵੀ, ਉਹ ਵੀ ਪਸ਼ੂ ਥੋੜ੍ਹਾ ਉੱਚਾ ਮਿਲਦਾ ਘਰ ਵਾਲਿਆਂ ਤੋਂ ਵੀ, ਤਾਂ ਕਰਕੇ ਰੇਟ ਜਿਹੜੇ ਆ ਦੋਸਤੋ ਵੱਧ ਕਿਤੇ ਨਾ ਕਿਤੇ ਖਰਚ ਕੇ 10,000 ਰੁਪਈਏ ਦਾ ਕਿਤੇ ਨਾ ਕਿਤੇ ਵੱਧ ਖਰਚਾ ਕਰਕੇ ਆਪਾਂ ਨੂੰ ਪਸ਼ੂ ਜਿਹੜਾ ਮਿਲਦਾ। ਤੇ ਗੁਰਵੰਤ ਭਾਈ, ਅਗਲੀ ਇਸ ਝੋਟੀ ਦਾ ਕੀ ਹਿਸਾਬ ਕਿਤਾਬ?
ਇਹ ਵੀ ਸੂਣ ਵਾਲੀ ਹੈ ਵੀਰ ਜੀ।
ਸੂਣ ਵਾਲੀ ਆ, ਠੀਕ ਹੈ।
ਹਾਂਜੀ, ਦੂਜਾ ਸੂਆ ਸੂਗੀ। ਹਾਂਜੀ ਹਾਂਜੀ।
ਦੂਜਾ ਸੂਆ ਸੂਗੀ ਦੋਸਤੋ ਝੋਟੀ ਏ, ਠੀਕ ਹੈ।
ਇਹ 15 ਦਿਨ ਦਾ ਸਮਾਂ ਲੈਂਦੀ ਹੈ ਜੇ, ਠੰਡੀ ਠੰਡੀ ਬਹੁਤ ਹੈ ਜੀ।
ਠੀਕ ਹੈ, ਦੇਣੇ ਵੀ 15 ਲੈ ਜਾਂਦੀ ਆ,
ਹਾਂਜੀ ਹਾਂਜੀ। ਇਹ 15 ਦਿਨ ਦਾ, ਉਹਨਾਂ ਦਾ ਹਫ਼ਤੇ ਹਫ਼ਤੇ ਦਾ, ਇਹ 15 ਦਿਨ ਦਾ।
ਠੀਕ ਆ। ਬਾਕੀ ਆ ਫੇਸ ਕੁਆਲਿਟੀ ਦੇਖੋ ਜੀ, ਠੀਕ ਆ।
ਹਾਂਜੀ, ਉਹ ਹਫ਼ਤੇ ਤੋਂ ਪਹਿਲਾਂ ਸੂ ਸਕਦੀ ਆ।
ਮੱਥਾ ਬੱਲਾ ਹੈਗਾ, ਗ੍ਰੇਡਡ ਦੇ ਵਿੱਚ ਆ ਜਾਂਦੀ ਹੈ ਤਕਰੀਬਨ, ਜਿਹੋ ਜਿਹਾ ਗ੍ਰੇਡਡ ਪਸ਼ੂ ਆ ਉਹੋ ਜਿਹੇ ਵਿੱਚ ਜਿਹੜੀ ਝੋਟੀ ਆ ਜਾਂਦੀ ਆ।
ਹਾਂਜੀ।
ਸਿੰਗੀ ਸੁੰਗੀ ਚੰਗੀ ਆ, ਠੀਕ ਆ।
ਆਹ ਕੁੱਕ ਬਿੱਲੀ ਆ।
ਸਿੰਗੀ ਸੁੰਗੀ ਚੰਗੀ ਆ, ਅੱਖ ਬਿੱਲੀ ਆ, ਜਵਾਬ ਹੈਗਾ ਅੱਖਾਂ ਦੇ ਵਿੱਚ, ਤੇ ਦਿਨ ਹਜੇ 15 ਕੁ ਘੱਟੋ ਘੱਟ ਲੈ ਜਾਣੇ ਆ, ਠੀਕ ਆ।
ਹਾਂਜੀ।
ਆਹ ਥਣ ਤੁਹਾਨੂੰ ਵੇਖੋ, ਠੀਕ ਆ। ਥਣ ਤੁਹਾਨੂੰ ਜਿਹੜਾ ਦੋਸਤੋ ਬਿਲਕੁਲ ਚੰਗਾ ਸੋਹਣਾ ਵਿਖਾਉਂਦੀ ਹੈਗੀ ਆ, ਬਿਲਕੁਲ ਮੁੱਠੀ ਵਾਲਾ ਥਣ, ਤੇ 15 ਦਿਨ ਦਾ ਸਮਾਂ ਲੈ ਜੂਗੀ। ਖੋਲ ਕੇ ਆਪਾਂ ਇਹਨੂੰ ਵੀ ਤੋੜ ਕੇ ਦਿਖਾਉਣੇ ਇੱਕ ਵਾਰੀ। ਆਹ ਕਰੋ ਚੈੱਕ ਜੀ, ਆਪਾਂ ਦੂਰੀ ਤੋਂ ਵੀ ਜਿਹੜਾ ਦੋਸਤੋ ਤਾਂ ਦਿਖਾ ਦਈਦਾ ਵੀ ਇੱਕ ਨਾ ਤੁਹਾਨੂੰ ਜੱਜਮੈਂਟ ਜੀ ਹੋ ਜੇ, ਤੇ ਕਈ ਵਾਰ ਹੁੰਦਾ ਵੀ ਇੱਕ ਵੀਰ ਬਹੁਤੇ ਕਹਿ ਦਿੰਦੇ ਵੀ ਪਸ਼ੂ ਹਨਾ ਵੱਡਾ ਛੋਟੇ ਦਾ ਪਤਾ ਨਹੀਂ ਲੱਗਦਾ ਗਾ। ਹਾਈਟ ਜਿਹੜੀ ਆ ਦੋਸਤੋ ਨਾਰਮਲੀ ਆ ਕੇ ਦੇਖੋਗੇ ਕੋਈ ਬਾਹਲੀ ਛੋਟੀ ਹਾਈਟ ਨਹੀਂ ਹੁੰਦੀ ਕਿਸੇ ਪਸ਼ੂ ਦੀ ਵੀ, ਮੀਡੀਅਮ ਹਾਈਟ ਦੇ ਵਿੱਚ ਹੀ ਨਾਰਮਲ ਝੋਟੀਆਂ ਮੱਝਾਂ ਜਿਹੜੀਆਂ ਜ਼ਿਆਦੀਆਂ ਪਾਈਆਂ ਜਾਂਦੀਆਂ ਨੇ, ਠੀਕ ਆ। ਮੀਡੀਅਮ ਜਿਹੜੇ ਕੱਦ ਨੇ, ਮੀਡੀਅਮ ਕੱਦ ਆ ਜਿਹੜੀਆਂ ਝੋਟੀਆਂ ਆਪਾਂ ਤੁਹਾਨੂੰ ਲਾਸਟ ਤੇ ਜਿਹੜੀਆਂ ਦੋ ਤਿੰਨ ਤਿੰਨ ਦਿਖਾ ਰਹੇ ਹਾਂ। ਬਾਕੀ ਜਿਹੜੀਆਂ ਪਹਿਲਾਂ ਤਿੰਨ ਦਿਖਾਤੀਆਂ ਉਹ ਇੱਕੋ ਜਿਹੀ ਉਹਨਾਂ ਦੀ ਮੈਜਰਮੈਂਟ ਹੈਗੀ ਆ, ਉਹ 2-2 3-3 ਇੰਚ ਤੁਸੀਂ ਵੱਡੀਆਂ ਮੰਨ ਲਓ ਵੀ ਇਹ 2-2 3-3 ਇੰਚ ਜਿਹੜੀਆਂ ਤੁਸੀਂ ਉਹਨਾਂ ਮੱਝਾਂ ਤੋਂ ਘੱਟ ਮੰਨ ਸਕਦੇ ਜੀ, ਠੀਕ ਆ। ਤੇ ਗੁਰਵੰਤ ਭਾਈ ਇਸ ਝੋਟੀ ਦਾ ਜਿਹੜੀ ਦੂਜੇ ਸੂਬੇ ਸੂਣੀ ਹੈ ਵੀਰ, ਇਹਦਾ ਕੀ ਮੁੱਲ ਡਿਮਾਂਡ ਕੀ ਆ?
ਵੀਰ ਜੀ ਇਹਦੀ ਡਿਮਾਂਡ ਅੱਜ ਦੀ ਆ 15 ਦਿਨ ਲੈਂਦੀ ਕਰਕੇ 80,000 ਰੁਪਈਆ ਜੀ।
80,000।
ਹਾਂਜੀ ਹਾਂਜੀ।
ਠੀਕ ਆ। ਤੇ ਵੱਧ ਨਹੀਂ ਥੋੜ੍ਹਾ ਜਿਹਾ ਕਿ ਹੋ ਜਾਊਗਾ ਮਾਣ ਤਾਣ?
ਕੋਈ ਨਹੀਂ, ਮਾਣ ਤਾਨ ਹੋ ਜਾਊਗਾ ਜੀ ਮੌਕੇ ਤੇ।
ਠੀਕ ਆ ਭਰਾ, ਵੱਧ ਨਹੀਂ ਹੈਗਾ ਦੋਸਤੋ, ਮਾਣ ਤਾਨ ਵੀਰਾਂ ਦਾ ਵੀ ਹੋ ਜਾਊਗਾ।
ਹਾਂ,
80,000 ਆ ਅੱਜ ਦੇ ਸਮੇਂ, ਠੀਕ ਆ। ਬਾਕੀ ਤਿਆਰੀ ਦੇ ਵਿੱਚ ਜਦੋਂ ਝੋਟੀ ਆਉਂਦੀ ਆ ਦੋਸਤੋ ਰੇਟ ਫਿਰ ਉਦੋਂ ਫਰਕ ਐਵੇਂ 5,000 ਕੋਈ 7,000 ਰੁਪਈਆ ਨਾਰਮਲੀ ਫਰਕ ਪੈ ਜਾਂਦਾ ਹਨਾ, ਕੋਈ 10,000 ਤੱਕ ਵੀ ਫਰਕ ਪੈ ਜਾਂਦਾ।
10,000 ਵਧਣਾ ਜੀ, ਤੁਹਾਨੂੰ ਪਤਾ ਜੀ। ਹਾਂਜੀ
ਬਾਕੀ ਝੋਟੀ ਪੂਰੀ ਹੈਗੀ, ਸ਼ੌਕੀਨੀ ਦੇ ਵਿੱਚ ਪੂਰੀ ਆ, ਵਜਨ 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 ਵੱਟਾ ਪੂਰਾ ਹੈਗਾ, ਪੂਰੀ ਜਿਹੜੀ ਆ ਦੋਸਤੋ ਬੋਡੀ ਬਾਡੀ ਦੀ ਵੇਖੋਗੇ ਤੇ ਭਾਰੀ ਹੈ ਸਰੀਰਕ ਬਣਤਰ, ਠੀਕ ਆ। 80,000 ਅੱਜ ਦਾ ਮੁੱਲ ਆ, ਹਜੇ 15 ਦਿਨ ਸਮਾਂ ਲੈ ਜਾਊ। ਇਸ ਤੋਂ ਬਾਅਦ ਬਾਈ ਗੁਰਵੰਤ ਇਹ ਵੀ ਝੋਟੀ ਆ ਗਈ ਹੈ, ਪਹਿਲਾਂ ਕਿ ਦੂਜੇ ਆ?
ਹਾਂਜੀ, ਇਹ ਪਹਿਲਾ ਸੂਆ ਸੂਈ ਜੀ।
ਪਹਿਲਾਂ ਸੂਈ ਆ।
ਹਾਂਜੀ,
ਹਾਂ, ਪਹਿਲਾ ਸੂਆ ਜਿਹੜਾ ਦੋਸਤੋ ਅਗਲੀ ਝੋਟੀ ਆ ਪੰਜਵੇਂ ਨੰਬਰ 'ਤੇ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਤੇ ਪਹਿਲਾ ਸੂਆ ਸੂਈ ਆ, ਫਸਟ ਟਾਈਮਰ ਆ। ਸੋ ਦੋਸਤੋ ਪਹਿਲਾ ਸੂਆ ਜਿਹੜੀ ਇਹ ਤੁਹਾਨੂੰ ਆਪਾਂ ਪੰਜਵੇਂ ਨੰਬਰ 'ਤੇ ਆਪਾਂ ਝੋਟੀ ਦਿਖਾ ਰਹੇ ਹਾਂ, ਪਹਿਲਾ ਸੂਆ ਸੂਈ ਆ, ਮਗਰ ਬੱਚਾ ਕੱਟੀ ਆ। ਤੇ ਦਿਨ ਬਾਈ ਗੁਰਵੰਤ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹਨੂੰ ਸੂਈ ਨੂੰ 15 ਦਿਨ ਹੋ ਗਏ ਜੀ।
15 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਹੈ।
ਹਾਂਜੀ,
ਆ ਕਰੋ ਚੈੱਕ ਜੀ, ਆਹ ਥਣ ਥੁਣ ਜੇ, ਠੀਕ ਹੈ। ਦਿਨ 15 ਹੋ ਗਏ ਆ। ਤੇ ਆਹ ਫੇਸ ਕੁਆਲਿਟੀ ਦੇਖ ਲਓ ਜੀ, ਆਹ ਦੇਖੋ ਜੀ, ਠੀਕ ਆ। ਆਹ ਫੇਸ ਕੁਆਲਿਟੀ ਆ, ਮਗਰ ਬੱਚਾ ਜਿਹੜਾ ਹੈਗਾ ਕੱਟੀ ਆ ਪ੍ਰੋਪਰ, ਆਪਾਂ ਤੁਹਾਨੂੰ ਦਿਖਾ ਦਿੰਦੇ, ਮਗਰ ਕੱਟੀ ਆ, ਠੀਕ ਆ। ਇਹ ਬੱਚਾ ਜਿਹੜਾ ਇਸ ਦੇ ਨੀਚੇ ਹੈਗਾ ਕੱਟੀ ਆ, ਠੀਕ ਆ। ਠੀਕ ਆ ਜੀ, ਕਰੋ ਤੈਨੂੰ ਖੋਲ ਹੀ ਦਿਆ ਵੀਰੇ। ਤੇ ਸੂਆ ਪਹਿਲਾ ਸੂਈ ਆ, ਤੇ ਚੁਆਈ ਕਿੰਨੀ ਕੁ ਲੱਗੀ ਉਹਨੂੰ ਹੁਣ?
ਤਾਂ ਪਹਿਲਾ ਸੂਆ ਸੂਈ। ਚੁਆਈ ਇਹ ਸਾਲੇ 10 ਕਿਲੋ ਦੁੱਧ ਤਿਆਰ ਹੈ ਜੀ ਇਹਨੂੰ।
ਜਿਹੜਾ ਚੋਲੇ ਨਾ ਕਿਸੇ ਨੇ ਕਿ 10 ਕਿਲੋ ਜਿਹੜਾ ਦੋਸਤੋ ਤਿਆਰ ਹੈ ਇਸ ਝੋਟੀ ਦੇ ਨੀਚੇ ਜਿਹੜਾ ਹੁਣ ਦੁੱਧ ਆ, ਜਿਹੜਾ ਵੀ ਕਿਸੇ ਵੀਰ ਨੇ ਭਾਂਡੇ ਵਿੱਚ ਪਾ ਲੈਣਾ ਬਾਲਟੀ 'ਚ, ਠੀਕ ਆ।
ਹਾਂਜੀ ਹਾਂਜੀ, ਦੁੱਧ ਆਪਦੇ ਵਜੂਦ ਤੋਂ ਇਹ ਥੱਲੇ ਵਾਧਿਆ ਜੀ।
ਠੀਕ ਆ, ਆਹ ਕਰੋ ਚੈੱਕ ਜੀ, ਠੀਕ ਆ,
ਪਹਿਲੇ ਸੂਏ ਤੁਹਾਨੂੰ ਪਤਾ ਹਰੀ ਸਾਰੀ ਨਹੀਂ 10 ਕਿਲੋ ਦਿੰਦੀ।
ਬਿਲਕੁਲ ਜੀ। ਬਾਕੀ ਥਣ ਥੁਣ ਪੱਧਰ ਜਿਹੜੇ ਲੇਵਾ ਪੱਧਰ ਹੈ, ਠੀਕ ਆ।
ਹਾਂਜੀ,
ਕਈ ਵੀਰਾਂ ਦੇ ਹੋਊਗਾ ਵੀ ਮਨ ਦੇ ਵਿੱਚ ਕੋਈ ਡਾਊਟ, ਥੋੜ੍ਹਾ ਲੰਮਾ ਤੋਰ ਲਈਏ ਜੀ।
ਘਰੇ ਆਵੇਗਾ ਤਾਂ ਡੰਗਰ ਪਤਾ ਲੱਗਣਾ, ਇਹ ਫੋਨਾਂ ਤੋਂ ਥੋੜਾ ਪਤਾ ਲੱਗਣਾ। ਗੁੱਜਰਾਂ ਨੂੰ ਥੋੜਾ ਦੇਣਾ।
ਲਓ ਵੀ ਦੋਸਤੋ, 10 ਲੀਟਰ ਜਿਹੜਾ ਬਿਲਕੁਲ ਹਾਜ਼ਰ ਹੈ ਇਸ ਝੋਟੀ ਦੇ ਥੱਲੇ। 15 14 15 ਦਿਨ ਦਾ ਜਿਹੜਾ ਸਮਾਂ ਹੋ ਗਿਆ, ਠੀਕ ਆ। ਬੱਚਾ ਤੁਸੀਂ ਦੇਖ ਸਕਦੇ ਹੋ ਨਾਲ ਕੱਟੀ ਆ, ਫੀਮੇਲ ਕਾਫ, ਠੀਕ ਆ। ਬਾਕੀ ਰੇਟ ਭਾਅ ਪੜਤਾ ਕੀ ਹੈਗਾ ਇਸ ਝੋਟੀ ਦਾ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਤੇ ਬਿਲਕੁਲ ਨਵੀਂ ਝੋਟੀ ਆ, ਜਿਹੜੇ ਵੀਰ ਖਾਸ ਤੌਰ ਤੇ ਪਹਿਲਾਂ ਦੂਜੀਆਂ ਝੋਟੀਆਂ ਲੱਭਦੇ ਨੇ ਉਹਨਾਂ ਦੇ ਲਈ ਆ, ਤੁਸੀਂ ਬੇਸ਼ੱਕ ਕੰਟੈਕਟ ਕਰ ਸਕਦੇ ਹੋ। ਤੇ ਕਰੋ ਤਾਂ ਕਿੰਨੇ ਦੀ ਵੀਰ ਲੈ ਦੇ ਕਰ ਦੇਣੀ ਹੈ?
ਇਹਦੀ ਸਹੀ ਡਿਮਾਂਡ ਵੀਰ ਜੀ ਜਿਹੜਾ ਲੈ ਦੇ 70,000 ਹੈ।
70,000।
ਹਾਂਜੀ।
ਠੀਕ ਹੈ ਭਰਾ, 70,000 ਜਿਹੜਾ ਦੋਸਤੋ ਇਸ ਝੋਟੀ ਦਾ ਲੈ ਦੇ ਆ, ਠੀਕ ਆ। ਮੁੱਲ ਆ, ਡਿਮਾਂਡ ਆ, ਬਾਕੀ ਮਾੜਾ ਮੋੜ ਜਿਹੜਾ ਮਾਨਤਾ ਨਾ ਉਹ ਮੌਕੇ ਦਾ ਵੀ, ਜਿਹੜੇ ਵੀਰ ਨੇ ਖਾਸ ਤੌਰ ਤੇ ਖਰੀਦਣ ਆਉਣਾ ਘਰੇ ਚੈੱਕ ਆਪਦੀ ਕਰਕੇ ਤਸੱਲੀ ਕਰ ਲਿਓ, ਚਵਾਈ ਕਰ ਲਿਓ।
ਤੁਹਾਨੂੰ ਪਤਾ ਮੁੱਲ ਉਹਨੇ ਹੀ ਕਰਨੇ ਪੈਂਦੇ ਜਾਇਜ਼ ਜੀ।
ਬਿਲਕੁਲ।
ਹਾਂਜੀ।
ਤੇ ਇਸ ਤੋਂ ਬਾਅਦ ਜਿਹੜੀ ਅਗਲੀ ਮੱਝ ਆ ਬਾਈ ਕਰੋ ਤੇ ਵੀ ਸੂਈ ਆ।
ਹਾਂਜੀ, ਇਹ ਸੂਈ ਹੈ ਜੀ, ਇਹਨੂੰ 2 ਮਹੀਨੇ ਦਾ ਸਮਾਂ ਹੋ ਗਿਆ ਸੂਈ।
ਠੀਕ ਆ ਜੀ।
ਹਾਂਜੀ।
ਜਿਹੜੀ ਦੋਸਤੋ ਅਗਲੀ ਇਹ ਲਾਸਟ 6 ਨੰਬਰ ਤੇ ਆਪਾਂ ਤੁਹਾਨੂੰ ਵੇਰਵਾ ਪਾ ਦਿੰਦੇ ਆ ਵੀ 6 ਨੰਬਰ ਤੇ ਜਿਹੜੀ ਮੱਝ ਦਿਖਾ ਰਹੇ ਆ ਨਾ, ਇਹ ਸੂਈ ਸਵਾਈ ਆ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ?
ਇਹਨੂੰ 2 ਮਹੀਨੇ ਹੋ ਗਏ ਜੀ ਸੂਈ ਨੂੰ।
2 ਮਹੀਨੇ ਹੋ ਗਏ।
ਇਹਨੂੰ 15 ਦਿਨ ਸੀਮਨ ਭਰੇ ਨੂੰ ਹੋ ਗਏ ਗਾਂ ਫਿਰ।
ਅੱਗੇ ਨਵੇਂ ਦੁੱਧ ਬਣੀ ਵੀ ਹੈ।
ਹਾਂਜੀ।
ਤੇ ਵੈਸੇ 2 ਮਹੀਨੇ ਹੋ ਗਏ। ਬੱਚਾ ਇਹਦੇ ਮਗਰ ਕੀ ਜੀ?
ਹਾਂਜੀ, ਬੱਚਾ ਇਹਦੇ ਮਗਰ ਉਹ ਕੱਟਾ ਜੀ, ਉਹ ਖਾ ਦਿੰਦੇ ਆ ਕੋਲ ਦੇ।
ਕੱਟਾ ਆ ਗਿਆ। ਕੱਟਾ ਆਪਾਂ ਦਿਖਾ ਦਾਂਗੇ ਜਦੋਂ ਖੋਲਿਆ, ਠੀਕ ਆ।
ਹਾਂਜੀ।
ਤੇ ਖੋਲ ਹੀ ਲਈਏ ਬਾਈ। ਤੇ ਹੁਣ ਦੁੱਧ ਕਿੰਨਾ ਚਵਾ ਦਾਂਗੇ ਜੀ ਥੱਲੇ?
ਇਹ ਥੱਲੇ 7 ਕਿਲੋ ਦੁੱਧ ਚਵਾ ਦਾਂਗੇ ਸਹੀ ਆਪਾਂ ਕੱਢਿਆ।
ਠੀਕ ਆ ਜੀ,
ਦੁੱਧ 8 ਹੀ ਹੋਊਗਾ।
ਠੀਕ ਆ। ਅੱਗੇ 15 ਕੁ ਦਿਨ ਦੀ ਜਿਹੜੀ ਆ ਦੋਸਤੋ AI ਹੋਈ ਆ, ਠੀਕ ਆ। ਇਹ ਧਿਆਨ ਦੇ ਵਿੱਚ ਰੱਖ ਲਿਓ। ਬੱਚਾ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ, ਮਗਰ ਮੇਲ ਕਾਫ ਆ, ਕੱਟਾ। ਤੇ ਸੂਆ ਚੌਥਾ ਸੂਈ ਸੀ ਇਹ।
ਉਹ ਤਾਂ ਤੀਜਾ ਆਂਦੇ ਸੀ ਅੱਗੋਂ, ਅਗਲਾ ਭਾਵੇਂ ਚੌਥਾ ਮੰਨ ਲਈ।
ਸੋ ਦੋਸਤੋ ਤੀਜਾ ਸੂਆ ਵੀਰ ਹੁਣੀ ਕਹਿੰਦੇ ਵੀ ਤੀਜਾ ਸੂਆ ਸੂਈ ਆ, 2 ਮਹੀਨੇ ਦਾ ਸਮਾਂ ਹੋ ਗਿਆ, ਮਗਰ ਜਿਹੜਾ ਮੇਲ ਕਾਫ ਆ। ਤੇ ਘਰੋਂ ਤੋਂ ਜਦੋਂ ਵਾਪਸੀ ਤੋਰਿਆ ਬਈ ਕੱਟੇ ਵਾਲੇ ਪਾਸੇ ਨੂੰ ਲੈ ਜੀ, ਕੱਟਾ ਦਿਖਾ ਦਾਂਗੇ ਵਿੱਚ।
ਠੀਕ ਹੈ।
7 ਕਿਲੋ ਹਾਜ਼ਰ ਆ ਜੀ ਹੁਣ ਥੱਲੇ।
ਹਾਂਜੀ, 7 ਕਿਲੋ ਸਹੀ ਜੀ ਜਿਹੜਾ ਆਹ ਕੱਟਾ ਜੀ,
ਠੀਕ ਠੀਕ ਆ ਜੀ,
ਆਓ ਖਾ ਦਿਓ।
ਠੀਕ ਆ। ਆਹ ਕੱਟਾ ਜਿਹੜਾ ਹੈਗਾ ਦੋਸਤੋ ਤੁਸੀਂ ਵੇਖ ਸਕਦੇ ਹੋ, ਠੀਕ ਆ। ਹਾਂਜੀ ਹਾਂਜੀ, ਆਹ ਦੇਖੋ ਜੀ, ਠੀਕ ਆ। ਤੇ ਇਹ ਤੀਜੇ ਸੂਬੇ ਆ ਦੋਸਤੋ, ਠੀਕ ਆ। ਰੇਟ ਭਾਅ ਪੜਤਾ ਪੁੱਛ ਲੈਂਦੇ ਆ। 7 ਕਿਲੋ ਜਿਹੜਾ ਦੁੱਧ ਤੁਸੀਂ ਚਵਾਈ ਕਰਕੇ ਬੇਸ਼ੱਕ ਲੈ ਕੇ ਜਾ ਸਕਦੇ ਹੋ।
ਹੈਵੀ ਬਾਡੀ weight ਦੀ ਆ, ਭਾਰੇ ਸਰੀਰ ਦੀ ਆ, ਠੀਕ ਆ। ਅੱਗੇ ਰਲੀ ਹੈਗੀ ਆ, ਨਵੇਂ ਦੁੱਧ ਰਲੀ ਵੀ ਆ।
ਆ 15 ਦਿਨ ਹੋ ਗਏ ਬਣੀ ਨੂੰ, ਪਰ ਆਪਾਂ ਗਾਰੰਟੀ ਕੋਈ ਨਹੀਂ ਦਿੰਦੇ, ਤੁਹਾਨੂੰ ਪਤਾ 15 ਦਿਨਾਂ ਦੀ ਕੋਈ ਗਾਰੰਟੀ।
15 ਕੁ, ਚਲੋ 15 ਦਿਨ ਦੀ ਵੀਰੇ ਕੋਈ ਗਰੰਟੀ ਤੇ ਚੱਲ ਨਹੀਂ ਹੁੰਦੀ, ਚੈੱਕ ਪਾਸ 'ਚ ਕਿਹੜਾ ਵੀ ਅੱਗੇ 40 ਦਿਨਾਂ 50 ਦਿਨ ਦਾ ਪਸ਼ੂ ਚਲੋ ਆ ਜਾਂਦਾ।
ਹਾਂਜੀ ਹਾਂਜੀ
ਤੇ ਇਹ ਤਾਂ ਆਪਾਂ ਕਹਿ ਸਕਦੇ, ਵੇਰਵਾ ਦੱਸ ਸਕਦੇ ਵੀ ਜੇਕਰ AI ਹੋਈ ਆ ਤੇ।
ਹਾਂਜੀ, ਆਪਾਂ ਨੂੰ ਘਰ ਵਾਲਿਆਂ ਨੇ ਦੱਸਿਆ ਕਿ 15 ਦਿਨ ਹੋ ਗਏ ਇਹਨੂੰ ਨਵੀਂ ਹੋਈ ਨੂੰ।
ਚਲੋ ਠੀਕ ਆ।
ਹਾਂਜੀ,
ਤੇ ਗੁਰਵੰਤ ਭਾਈ ਇਹਦਾ ਕੀ ਲੈਦੇ ਅੱਜ?
ਇਹਦਾ ਲੈ ਦੇ ਵੀਰ ਜੀ 50,000 ਜੀ।
50,000 ਦੇ ਵਿੱਚ, ਠੀਕ ਆ।
ਹਾਂਜੀ
50,000 ਦੇ ਵਿੱਚ ਬਾਕੀ ਮਿਲਦੀ ਬੱਚੇ ਤੇ ਕੱਟੇ ਦੀ ਦੋਵੇਂ ਟਾਈਮ, ਠੀਕ ਆ।
ਹਾਂਜੀ, ਬੱਚੇ ਦੇ ਦੋਵੇਂ ਟਾਈਮ ਜੀ।
ਦੋਨੋਂ ਟਾਈਮ ਜਿਹੜੀ ਬੱਚੇ ਤੇ ਮਿਲਦੀ ਆ ਦੋਸਤੋ, ਕੱਟਾ ਜਿਹੜਾ ਨਾਲ ਹੈਗਾ, ਠੀਕ ਆ, ਉਹਦੇ ਤੇ ਮਿਲਦੀ ਆ। ਤੇ 50,000 ਮੁੱਲ ਆ। ਇਸ ਤੋਂ ਬਾਅਦ ਕੋਈ ਹੋਰ ਪਸ਼ੂ ਆਪਣਾ ਜਿਹੜਾ ਵਿਕਾਊ ਜੀ?
ਹਾਂਜੀ, ਉਹ ਆਉਣੇ, ਤੁਹਾਨੂੰ ਦੱਸਿਆ ਅੱਗੇ ਵੀ ਬੂਰੀ ਮੱਝ ਆਉਣੀ niliravi ਦੀ,
ਇੱਕ ਬੂਰੀ niliravi ਦੀ ਆਉਣੀ, ਇੱਕ ਵਹਿੜ ਆਉਣੀ ਆ
ਇੱਕ ਵੈੜ ਆਉਣੀ ਜੀ, ਉਹ 30-32 ਕਿਲੋ ਵਾਲੀ।
30-32 ਕਿਲੋ ਜਿਹੜਾ ਹਾਜ਼ਰ ਦੁੱਧ ਹੋਊਗਾ ਜੀ।
ਹਾਂਜੀ, ਦੇ ਦੂਗੀ ਜੀ, ਅਜੇ ਪਰ ਲੈਂਦੀ ਹੈ 15 ਦਿਨ ਸਮਾਂ।
ਅੱਛਾ।
ਹਾਂਜੀ,
ਤੇ ਜਿਹੜੀ ਬੂਰੀ ਮੱਝ ਉਹ ਕਿੰਨੇ ਕੁ ਦਿਨ ਲੈਂਦੀ ਹੈ?
ਉਹ ਹਫ਼ਤਾ ਲੈਂਦੀ, ਬੋਰੀ niliravi ਚ ਆਉਂਦੀ ਜੀ।
ਹਫਤਾ ਲੈਂਦੀ। ਅੱਖ ਉੱਖ ਬਿਲਕੁਲ ਮਣਕੀ ਬਿੱਲੀ ਹੈ।
ਹਾਂਜੀ, ਅੱਖ ਬਿੱਲੀ ਆ, ਸਾਰੇ ਅੰਗ ਹੈਗੇ ਜੀ ਨੀਲੀ ਵਾਲੇ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਚਲੋ ਕੋਈ ਗੱਲ ਨਹੀਂ, ਉਹ ਆਪਣੇ ਵੀਰ ਜੇ ਕਿਸੇ ਨੇ ਖਰੀਦਣੀ ਉਹਦਾ ਵੇਰਵਾ ਪਾ ਦੇਣਗੇ, ਅੱਜ ਸ਼ਾਮ ਨੂੰ ਆ ਜਾਊਗੀ।
ਆ ਜੂ ਸ਼ਾਮ ਨੂੰ।
ਅੱਜ ਦੋਸਤੋ 9 ਤਰੀਕ ਨੂੰ, 9 March ਨੂੰ ਸ਼ਾਮ ਨੂੰ ਕੋਈ 4-5 ਵਜੇ, 5:30 ਵਜੇ।
ਕਈ ਵਾਰਾਂ ਕਈਆਂ ਦੀ ਬੋਰੀ ਦੀ ਡਿਮਾਂਡ ਹੁੰਦੀ।
ਬਿਲਕੁਲ ਜੀ।
ਹਾਂਜੀ,
ਤੇ ਬੂਰੀ ਮੱਝ ਆ ਜਾਊਗੀ। ਆਪਾਂ ਪਹਿਲਾਂ ਵੀ ਜਿਹੜਾ ਵੇਰਵਾ ਪਾਤਾ ਸੀ ਸਟਾਰਟਿੰਗ ਤੇ ਵੀ, ਤੇ ਲਾਸਟ ਤੇ ਵੀ ਜਿਹੜਾ ਵੇਰਵਾ ਤਾਂ ਆਪਾਂ ਲਿਆ ਵੀਰ ਤੋਂ ਵੀ ਆ ਜਾਣੀ ਅੱਜ ਸ਼ਾਮ ਨੂੰ। ਇੱਕ 32-32 ਲੀਟਰ ਵਾਲੀ ਜਿਹੜੀ ਵੈੜ ਆ ਉਹ ਵੀ ਆ ਜਾਣੀ ਆ ਸ਼ਾਮ ਨੂੰ, ਠੀਕ ਆ। ਸਮਾਂ ਹੁਣ ਜਿਹੜਾ ਦੋਸਤੋ 3 ਵਜੇ ਬਿਲਕੁਲ ਆਪਾਂ ਜਿਹੜੀ ਵੀਡੀਓ ਸ਼ੂਟ ਕੀਤੀ ਆ, ਪੂਰਾ 3 ਵਜੇ ਦਾ ਦੁਪਹਿਰ ਦਾ ਸਮਾਂ ਹੈ। ਤੇ ਸ਼ਾਮ ਨੂੰ ਤੁਸੀਂ 5-6 ਵਜੇ ਬੂਰੀ ਮੱਝ ਦੀ ਜਿਹੜੀ ਆ ਵੀਡੀਓ ਮੰਗਾ ਸਕਦੇ ਹੋ, ਜਿਹੜੇ ਵੀਰ ਖਾਸ ਤੌਰ ਤੇ ਖਰੀਦਣੀ ਚਾਹੁੰਦੇ ਹੋਣ niliravi ਆ ਬੂਰੀ। ਤੇ ਇੱਕ ਵੈੜ ਹੈਗੀ 30-32 ਲੀਟਰ ਦੀ ਮਿਲਕ ਦੀ ਕਪੈਸਿਟੀ ਵਾਲੀ, ਉਹ ਵੀ ਸ਼ਾਮ ਨੂੰ ਅੱਜ 9 March ਨੂੰ ਘਰੇ ਜਿਹੜੀ ਆ ਪਹੁੰਚ ਜਾਣੀ ਆ। ਤੇ ਉਹਨਾਂ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਹੋ। ਰੇਟ ਭਾਅ ਪੜਤਾ ਕੀ ਹੈ ਉਹ ਜਦੋਂ ਤੁਸੀਂ ਕਿਸੇ ਖਾਸ ਵੀਰ ਨੇ ਖਰੀਦਣੀ ਆ ਉਸ ਰਿਗਾਰਡਿੰਗ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ ਵੀ ਬੂਰੀ niliravi ਦਾ ਕੀ ਰੇਟ ਆ ਤੇ ਵੈੜ ਦਾ ਕੀ ਰੇਟ ਆ। ਅੱਛਾ ਬਾਈ ਗੁਰਵੰਤ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਸੰਪਰਕ ਨੰਬਰ ਹੈਗਾ ਜੀ 98557 70371, ਇੱਕ ਨੰਬਰ 98772 80430।
ਹਾਂਜੀ, ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਗੁਰਵੰਤ, ਪਿੰਡ ਮਹਿਮੂਦਪੁਰਾ ਹੈਗਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ, ਡਿੱਬੀਪੁਰਾ ਇਹ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ, ਲਾਖਣਾ ਪਿੰਡ ਬਿਲਕੁਲ ਲਾਗੇ ਆ, ਰਾਜੋਂ ਕੇ ਪਿੰਡ ਬਿਲਕੁਲ ਨਜ਼ਦੀਕ ਹੈਗਾ, ਠੀਕ ਆ। ਤੇ ਖਾਸ ਤੁਸੀਂ ਵਿਜ਼ਿਟ ਜਿਹੜੀ ਆ ਪਿੰਡ ਮਹਿਮੂਦਪੁਰਾ ਕਰਨੀ ਹੈਗੀ ਆ। ਫਾਰਮ ਦੇ ਉੱਪਰ ਜਿਹੜੇ ਦੋਸਤੋ ਪਸ਼ੂ ਆ ਇੱਥੇ ਤੁਹਾਨੂੰ ਨਾਰਮਲੀ ਦੇਖਣ ਦੇ ਵਿੱਚ ਮਿਲਦੇ ਰਹਿੰਦੇ ਆ, ਮੱਝਾਂ ਹੋਣ ਚਾਹੇ ਗਾਵਾਂ ਹੋਣ ਵਹਿੜਾਂ ਹੋਣ, 10 ਤੋਂ 8-10 ਨਗ ਜਿਹੜੇ ਆ ਦੋਸਤੋ ਹਰ ਟਾਈਮ ਜਿਹੜੇ ਅਵੇਲੇਬਲ ਰਹਿੰਦੇ ਆ। ਆਪਣਾ ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਪਸ਼ੂ ਜਿਹੜਾ ਵੀ ਪਸੰਦ ਆਉਂਦਾ ਸਾਈ ਬਿਆਨਾ ਕਰਕੇ ਆਪਣੀ ਤਸੱਲੀ ਦੇ ਨਾਲ ਘਰੇ ਨਰਕ ਪਰਖ ਕਰਕੇ ਚੈੱਕ ਕਰ ਲਿਆ ਕਰੋ, 2 ਟਾਈਮ ਦੀ ਚੁਆਈ ਕਰ ਲਿਆ ਕਰੋ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਖਰੀਦ ਕਰ ਲਿਆ ਕਰੋ, ਠੀਕ ਆ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।